ਦੁੱਖ ਦਾ ਮੂਲ ਕਾਰਨ ਇੱਛਾ ਤੇ ਇੱਕ ਇੱਛਾ ਹੁੰਦੀ ਤੇ ਕਦੋਂ ਦੀ ਖਤਮ ਹੋ ਗਈ ਆਉਂਦੀ ਇੱਛਾਵਾਂ ਦਾ ਪਰਵਾਹ ਨਾ ਲਈ ਇੱਛਾਵਾਂ ਵੱਧੀਆਂ ਜਾ ਰਹੀਆਂ ਨੇ ਦੁੱਖ ਵੱਧੇ ਜਾ ਰਹੇ ਨੇ ਵੱਧੇ ਜਾ ਰਹੇ ਨੇ ਅਗਰ ਇਹ ਇੱਕ ਅੜੀ ਪਰਵੰ ਸਚਾਈ ਇਹ ਕਿ ਸਾਰਾ ਸੰਸਾਰ ਦੁਖੀ ਹੈ ਤੋ ਹਰ ਵਿਅਕਤੀ ਦੇ ਅੰਦਰ ਇੱਛਾ ਦੇ ਦਰਿਆ ਤੇ ਚੱਲਦੇ ਰਹ ਕੀ ਹੈ ਮੰਗਾਂ ਦੇ ਦਰਿਆ ਤੇ ਚੱਲਦੇ ਜੋ ਕੁਝ ਮਿਲੇ ਹੈ ਅਜ ਤੱਕ ਸਾਨੂੰ ਸਾਡੀ ਮੰਗਾਂ ਨੇ ਤੇ ਮੰਗਾਂ ਹੋਰ ਰੋਜ਼ ਵੱਧਦੀਆਂ ਜਾ ਰਹੀਆਂ ਨੇ ਇੰਨਾਂ ਹੀ ਮੰਗਾਂ ਨੇ ਇੰਨਾਂ ਹੀ ਇੱਛਾਵਾਂ ਨੇ ਬਾਰ ਬਾਰ ਜਨਮ ਕਰਾਈ ਜਾਣਾ ਕਿਉਂਕਿ ਇਛਾਵਾਂ ਜੇ ਬੁਧੇ ਨਹੀਂ ਆ ਲੈ ਤੇ ਜੀਵਨ ਛੋਟਾ ਹੈ ਇਹ ਸਾਰੀਆਂ ਮੰਗਾਂ ਪੂਰੀਆਂ ਹੋਣ ਕਿੰਦੇ ਲਈ ਜੀਵਨ ਛੋਟਾ ਹੈ ਤੋ ਪ੍ਰਭੂ ਹੋਰ ਜਨਮ ਦੇਂਦਾ ਹੈ ਹੋਰ ਜਨਮ ਦੇਂਦਾ ਹੈ ਹੋਰ ਜਨਮ ਦੇਂਦਾ ਹੈ ਪਰ ਹੋਰ ਹੋਰ ਜਨਮ ਦੇਚ ਹੋਰ ਹੋਰ ਇਛਾਵਾਂ ਵੀ ਨਾਲ-ਨਾਲ ਜਨਮ ਲੈਂਦੀਆਂ ਜਾਂਦੀਆਂ ਨੇ ਤੋ ਇਛਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣ ਜਾਂਦਾ ਹੈ ਉਵੇਂ ਹੀ ਤੇ ਗੱਲ ਪਕੜਦੇ ਚਾਹੀਏ ਕਾਮਨਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪਰਵਾਹ ਬਣ ਜਾਂਦਾ ਹੈ ਤੇ ਜਨਮ ਤੇ ਮਰਨ ਦੇ ਪਰਵਾਹ ਨੂੰ ਅਗਰ ਰੋਕਣਾ ਹੈ ਨਾ ਹੋਵੇ। ਇਹ ਨਾ ਹੋਵੇ। ਤਾਂ ਫਿਰ ਮਹਾਰਾਜ ਕਹਿੰਦੇ ਨੇ ਕਾਹੂ ਹਲਕੀ ਇੱਛਾ ਨਹੀਂ ਬਾਝੇ। ਕੇਵਲ ਅਗਦ ਕੀਰਤਨ ਸੰਗ ਰਾਜ ਹੈ। ਇਹ ਤੇ ਬੜਾ ਔਖਾ ਕੰਮ ਹੈ। ਬਸ ਇਹ ਹੀ ਔਖਾ ਹੈ। ਕਾਹ ਹੂੰ ਫਲ ਕੀ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਜ ਯੂਰਪ ਦੇ ਦਾਰਸ਼ਨਿਕ ਐਸਾ ਕਹਿੰਦੇ ਨੇ ਕਿ ਹਿੰਦੁਸਤਾਨ ਦੇ ਸੰਤ ਬਿਲਕੁਲ ਪਾਗਲ ਬਣੇ ਦੀ ਗੱਲ ਕਰ ਰਹੇ ਨੇ ਕਹਿੰਦੇ ਨਾ ਫਲ ਦੀ ਇੱਛਾ ਹੀ ਨਹੀਂ ਤੇ ਮਨੁੱਖ ਕੰਮ ਕਿਉਂ ਕਰੇਗਾ ਕਰਮ ਕਿਉਂ ਕਰੇਗਾ ਲੋੜ ਕੀ ਹੈ ਉਸ ផល ਦੀ ਇੱਛਾ ਪਹਿਲੇ ਰੱਖਨੇ ਆ ਕਰਮ ਬਾਅਦ ਦੇ ਚ ਕਰਦੇ ਕਿਸਾਨ ਫਲ ਦੀ ਇੱਛਾ ਪਹਿਲੇ ਰੱਖਦਾ ਹੈ ਬੀਜ ਬਾਅਦ ਦੇ ਚ ਬੋਂਦਾ ਹੈ ਫਲ ਦੀ ਇੱਛਾ ਪਹਿਲੇ ਰੱਖਦਾ ਹੈ ਦੁਕਾਨਦਾਰ ਦੁਕਾਨ ਬਾਅਦ ਦੇ ਚ ਖੋਲਦਾ ਹੈ ਬਿਜ਼ਨਸ ਬਾਅਦ ਦੇ ਚ ਕੋਈ ਆਰੰਭ ਕਰਦਾ ਹੈ ਇੱਛਾ ਪਹਿਲੇ ਫਲ ਤੋਂ ਰਹਿਤ ਹੋ ਜਾਏ ਮਨੁੱਖ ਤੋਂ ਕਰਮ ਤੋਂ ਰਹਿਤ ਹੋ ਜਾਏ ਐਸਾ ਯੂਰੋਪੀਅਨ ਵਿਦਵਾਨ ਕਹਿੰਦੇ ਸਾਰੇ ਦੇ ਸਾਰੇ ਕਰਮਾਂ ਦੀ ਗਤੀ ਚੱਲਦੀ ਹੈ ਹਲ ਦੀ ਇੱਛਾ ਨਾਲ ਤੇ ਹੁਣ ਸਤਗੁਰ ਦੀ ਬਾਣੀ ਤੇ ਭਾਰਤ ਦੇ ਸਾਰੇ ਸੰਤ ਇਹ ਕਹਿੰਦੇ ਨੇ ਕਾਹੂ ਫਲ ਕੇ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਜੇ کیرتن سنن بیٹھا ہے کیرتن کرن بیٹھا ہے پاٹھ کرن بیٹھا ہے یا پاٹھ سنن بیٹھا ہے کاہوں پھل کی اچھا نہیں بات بالکل کوئی اچھا نہ رکھے بس کرم کرے بس جب کرے بس بانی با بس کیرتن کرے بس کیرتن سنے ਹਲਦੀ ਇੱਛਾ ਰੱਖ ਕੇ ਸਾਰਾ ਜਗਤ ਕਰਮ ਕਰਦਾ ਇਹਨਾਂ ਨੂੰ ਸੰਸਾਰੀ ਕਹਿੰਦੇ ਆ ਪੀਤੇ ਆਮ ਲੋਕ ਨੇ ਕਿਸੇ ਤਰ੍ਹਾਂ ਹੀ ਕਰ ਰਹੇ ਨੇ ਇਹਨਾਂ ਦੇ ਸਾਰੇ ਕਰਮ ਪ੍ਰੇਰਿਤ ਹੁੰਦੇ ਨੇ ਇੱਛਾ ਤੋਂ ਹਲਦੀ ਚਤ ਪਰ ਜਿਸ ਨੂੰ ਇਹ ਸਮਝ ਆ ਜਾਂਦੀ ਹੈ ਇੱਕ ਦਿਨ ਇਹ ਇਸ ਜੀਵਨ ਦਾ ਪ੍ਰਵਾਹ ਤੇ ਰੁਕ ਜਾਏਗਾ ਇੱਛਾਵਾਂ ਦਾ ਪ੍ਰਵਾਹ ਤੇ ਚੱਲਦਾ ਰਹਿੰਦਾ ਹੈ ਉਹ ਇੱਛਾਵਾਂ ਦਾ ਪ੍ਰਵਾਹ ਫਿਰ ਅਗਲਾ ਜਨਮ ਕਰਾ ਦੇਗਾ ਫਿਰ ਜੀਵਨ ਤੇ ਸਮਾਪਤ ਹੋ ਜਾਂਦਾ ਹੈ ਇੱਛਾਵਾਂ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ ਫਿਰ ਉਹ ਪ੍ਰਵਾਹ ਅਗਲਾ ਜਨਮ ਕਰਾ ਦੇਗਾ ਹੋਰ ਅਗਲਾ ਜਨਮ ਕਰਾ ਦੇਗਾ ਤੋਂ ਜੋ ਕੁਝ ਸਾਨੂੰ ਅਜ ਪ੍ਰਾਪਤ ਹੈ ਮਿਲਿਆ ਹੋਇਆ ਹੈ ਇਹ ਸਾਡੀ ਇੱਛਾ ਸੁਖ ਮਿਲੇ ਤੇ ਸਾਡੀ ਇੱਛਾ ਸੀ ਤੇ ਜਿਤਨੇ ਦੁੱਖ ਮਿਲੇ ਨੇ ਇਹ ਵੀ ਸਾਡੀ ਇੱਛਾਈ ਸੀ ਕਿਉਂਕਿ ਸੁਖ ਮੰਗਦੇ ਆ ਆਪਣੇ ਲਈ ਦੁੱਖ ਮੰਗਦੇ ਆ ਦੂਜੇ ਦੇ ਲਈ ਤੇ ਪ੍ਰਮਾਤਮਾ ਦਾ ਨਿਯਮ ਹੈ ਜੋ ਤੂੰ ਦੂਜੇ ਨੂੰ ਦੇਣਾ ਹੈ ਕਮ ਸੇ ਕਮ ਪਹਿਲੇ ਤੇਰੇ ਕੋਲ ਤੇ ਹੋਣਾ ਚਾਹੀਦਾ ਤਾਂ ਦੇ ਸਕੈਗਾ ਤੋ ਇਸ ਨੁਕਤੇ ਨੂੰ ਬੜੇ ਧਿਆਨ ਨਾਲ ਪਕੜ ਲੈਣਾ ਜੋ ਕੁਝ ਮੇਰੇ ਕੋਲ ਹੈ ਮੇਰੀ ਮੰਗ ਸੀ ਤੇ ਪ੍ਰਮਾਤਮਾ ਮੰਗ ਪੂਰੀ ਕਰਦਾ ਕੁਝ ਵੀ ਮੰਗੀਏ ਪੂਰੀ ਕਰਦਾ ਅੱਖ ਮੰਗੇ ਦੇਹ ਦੇ ਦਿੰਦਾ ਐਸਾ ਤੇ ਨਹੀਂ ਨਾ ਦਿੰਦਾ ਮਨੁੱਖ ਆਪਣੇ ਮੰਗ ਦੇ ਪ੍ਰਤੀ ਸਾਵਧਾਨ ਨਹੀਂ ਹੈ ਮੈਂ ਇੱਕ ਸੂਫੀ ਫਕੀਰ ਅਤਾਰ ਧਿਆਵ ਜੀਵਨ ਪੜ ਰਿਹਾ ਸੀ فرشتے پرگٹ ہوئے تے کہیں لگے فقیرہ تو ان مانگ لے تے فقیر کے کہیں لگا ایک کوئی مانگ رہ گئی ہے یہ تسی پوری کر سکتے ہوتے کر دے باقی تے کوئی مانگ نہیں ہے ایک کوئی مانگ ہے اور میں ایسا سمجھ رہا ہوں ਉਹ ਤੁਸੀਂ ਨਹੀਂ ਪੂਰੀ ਕਰ ਸਕਦੇ ਇਹਦੇ ਨਾਲ ਫਰਿਸ਼ਤਿਆਂ ਨੂੰ ਝੋਟ ਲੱਗੇ ਹੈ ਤੇ ਸਾਡੀ ਤੋਹੇ ਨ ਪਿਆ ਕਰਦਾ ਤੇਦੀ ਝੋਲੀ ਤੁਸੀਂ ਵਰ ਪਾਣ ਵਾਸਤੇ ਆਇਆ ਸਭ ਕੁਝ ਦੇਣ ਵਾਸਤੇ ਆਇਆ ਜੋ ਮੰਗੋ ਦਿੰਦੇ ਹਾਂ ਇਹ ਕਹਿੰਦਾ ਹੈ ਇਹ ਕੋਈ ਮੰਗ ਰਹਿ ਗਈ ਹੈ ਉਹ ਤੁਸੀਂ ਪੂਰੀ ਨਹੀਂ ਕਰ ਸਕਦੇ ਫਰਿਸ਼ਤੇ ਨੇ ਆਖਿਆ ਇਹ ਇਲਜ਼ਾਮ ਤੇ ਤੂੰ ਸਾਡੇ ਤੇ ਪਾਦ ਦੇ ਚਲਾਵੇਂ ਜਦ ਅਸੀਂ ਦੇ ਨਾ ਸਕੀਏ ਪਰ ਕਮਾਲ ਦੀ ਗੱਲ ਕਸੂਰ ਹੋਇਆ ਨਹੀਂ ਸਾਥੋਂ ਕਸੂਰ ਅਸੀਂ ਕੀਤਾ ਨਹੀਂ ਸਜ਼ਾ ਪਹਿਲੇ ਦੇਣ ਲੱਗਾ ਤੂੰ ਮੰਗ ਅਸੀਂ ਦੇਵਾਂ ਕੀ ਮੰਗੇ ਤੇਰੀ ਏ ਕੋਈ ਮੰਗੇ ਮੇਰੀ اے ਫਰਿਸ਼ਤੋਂ ਮੇਰੇ ਹਿਰਦੇ 'ਚ ਕੋਈ ਮੰਗ ਰਵੇ ਬਈ ਕੋਈ ਮੰਗ ਤੇ ਅਤਾਰ ਕਹਿੰਦਾ ਫਿਰ ਪਿਸ਼ਟੇ ਚਲੇ ਬਿਨਾਂ ਦਿੱਤੇ ਹੀ ਚਲੇ ਗਏ ਇਸ ਤੋਂ ਇਹ ਨੁਕਤਾ ਉਹ ਬਿਆਨ ਕਰ ਰਿਹਾ ਫਕੀਰ ਕੋਈ ਦੇਵੀ ਦੇਵਤਾ ਇੱਛਾਵਾਂ ਤੋਂ ਮੁਕਤ ਨਹੀਂ ਕਰ ਸਕਦਾ ਕੇਵਲ ਪਰਮਾਤਮਾ ਹੀ ਕਰ ਸਕਦਾ ਜਦ ਉਹ ਮਿਲਦਾ ਹੈ ਕਦੇ ਇੱਛਾ ਨਹੀਂ ਰਹਿੰਦੀ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰ ਉਸ ਤੋਂ ਪਹਿਲੇ ਕੋਈ ਇੱਛਾ ਇੰਜ ਸਮਝ ਲਓ ਪੂਰੀ ਨਹੀਂ ਆਉਂਦੀ ਕਿਉਂ ਇੱਕ ਪੂਰੀ ਹੁੰਦੀ ਹੈ 10 20 ਨੂੰ ਜਨਮ ਦੇ ਜਾਂਦੀ ਹੈ ਉਹ ਤੇ ਪ੍ਰਵਾਹ ਚੱਲਦਾ ਰਹਿੰਦਾ ਚੱਲਦਾ ਉਹਦੇ ਕੁਝ ਪੂਰੀਆਂ ਹੁੰਦੀਆਂ ਰਹਿੰਦੀਆਂ ਨਿਰੰਤਰ ਜਨਮ ਲੈਂਦੀਆਂ ਰਹਿੰਦੀਆਂ ਨੇ ਇਛਾ ਮੰਨਦਾ ਜੰਮਦੇ ਰਹਿਣਾ ਸਾਡੇ ਜਨਮ ਮਰਨ ਦਾ ਕਾਰਨ ਬਣਦਾ ਹੈ ਇਹ ਮੂਲ ਗੱਲ ਕਿਦਰੇ ਸਮਝ ਵਿੱਚ ਆ ਜਾਏ ਤੋ ਫਿਰ ਪਾਠ ਕਰਨ ਲੱਗਿਆਂ ਜਪ ਕਰਨ ਲੱਗਿਆਂ ਕੱਲ ਦੀ ਗੱਲ ਛੱਡੋ ਅੱਜ ਹੀ ਆਨੰਦ ਮਿਲੇਗਾ ਹੁਣੇ ਆਨੰਦ ਮਿਲੇਗਾ ਇਸੇ ਨੂੰ ਬਾਬੇ ਫਰੀਦ ਨੇ ਕਿਹਾ ਅੱਜ ਮਿਲਾਵਾ ਸ਼ੇਖ ਫਰੀਦ ਅੱਜ ਕਿਉਂ ਕੱਲ ਤੇ ਛੱਡਦਾ ਹੈ ਕਿਉਂ ਅਗਲੇ ਜਨਮ ਤੇ ਛੱਡਦਾ ਹੈ ਆਜ ਮਿਲਾਵਾ ਸ਼ੇਖ ਫਰੀਦ ਟਾਕਮ ਗੂੰਜਣੀਆਂ ਮਨੋਂ ਮਚਿੰਦਣੀਆਂ ਇਹ ਮਨ ਨੂੰ ਮਛਰਣ ਵਾਲੀਆਂ ਇੱਛਾਵਾਂ ਵਾਸ਼ਨਾਵਾਂ ਕਾਮਨਾਵਾਂ ਰੋਕਿਆ ਪਰੇ ਸੋ ਇਹ ਅਗਰ ਪ੍ਰਵਾਹ ਚੱਲਦਾ ਰਿਹਾ ਤੋ ਜਨਮ ਮਰਨ ਦਾ ਪ੍ਰਵਾਹ ਚੱਲਦਾ ਰਹੇ ਇਹ ਪ੍ਰਵਾਹ ਚੱਲਦਾ ਰਿਹਾ ਤੋ ਦੁੱਖਾਂ ਦਾ ਪ੍ਰਵਾਹ ਵੀ ਨਾਲ ਚੱਲਦਾ ਰਹੇਗਾ। ਤੋ ਪਤਾ ਹੈ ਦਰਿਆ ਦੇ ਵਿੱਚ ਕੀ ਹੁੰਦਾ ਹੈ ਪ੍ਰਵਾਹ ਹੁੰਦਾ ਹੈ ਪਾਣੀ ਅੱਗੇ ਗਿਆ ਫਿਰ ਪਿੱਛੇ ਫਿਰ ਪਿੱਛੇ ਹੋਰ ਪਾਣੀ ਹੋਰ ਪਾਣੀ। ਇਸ ਵਾਸਤੇ ਇੱਕ ਮਹਾਨ ਦਾਰਸ਼ਨਿਕ ਹੈਗਾ ਤੇ ਨਾਸਤਿਕ ਸੀ ਨੀਤੀਸ਼ੇ। ਉਹ ਕਹਿੰਦੇ ਇੱਕ ਨਦੀ ਵਿੱਚ ਦੋ ਦਬਾ ਉਸ ਨਦੀ ਨੂੰ ਪਾਰ ਨਹੀਂ ਕੀਤਾ ਜਾ ਸਕਦਾ ਕਿਉਂ? ਜਦ ਦੁਬਾਰਾ ਮੈਂ ਉੱਥੋਂ ਪਾਰ ਆਵਾਂਗਾ ਪਤਾ ਨਹੀਂ ਕਿਤਨਾ ਪਾਣੀ ਵਹਿ ਗਿਆ ਤੇ ਉਹ ਨਦੀ ਥੋੜੀ ਜਿਸ ਵਕਤ ਮੈਂ ਪਹਿਲੇ ਪਾਰ ਕੀਤਾ ਸੀ ਕੁਝ ਹੋਰ ਪਾਣੀ ਸੀ ਕਿਤਨਾ ਪ੍ਰਵਾਹ ਵਹਿ ਗਿਆ ਤੇ ਹੋਰ ਪਾਣੀ ਹੈ ਤੇ ਉਹ ਨਦੀ ਨਹੀਂ ਹੈ ਭਾਵੇਂ ਨਦੀ ਦਾ ਨਾਮ ਵੀ ਉਹੀ ਹੈ ਤੇ ਲੋਕੀ ਸਮਝਦੇ ਪੈਣਾ ਉਹੀ ਨਦੀ ਹੈ ਉੱਤੇ ਪਤਾ ਨਹੀਂ ਕਿਤਨਾ ਪਰਵਾ ਲੰਘ ਗਿਆ ਲੰਘ ਗਿਆ ਚਲਦੇ ਆਇਆ ਨਦੀ ਨੂੰ ਪਾਰ ਕਰਦੇ ਆਇਆ ਵੀ ਆਖੀਰਲੀ ਕਿਨਾਰੇ ਤੱਕ ਇੱਕ ਨਦੀ ਨਹੀਂ ਆਉਂਦੀ ਇੰਜ ਕਹਿ ਲੋ ਸੈਂਕੜੇ ਨਦੀਆਂ ਲੰਘ ਗਈਆਂ ਕਿਤਨਾ ਪਰਵਾ ਲੰਘ ਗਏ ਪਾਣੀ ਦਾ ਕਿਤਨਾ ਪਰਵਾ ਲੰਘ ਗਏ ਇੱਕ ਇੱਛਾ ਪੂਰੀ ਹੋ ਗਈ ਪਰਵਾ ਲੰਘ ਗਿਆ ਇੱਕ ਨਹੀਂ ਪੂਰੀ ਹੋਈ ਬੜੇ ਤੜਪੇ ਨਿਰਾਸ਼ ਹੋ ਗਏ ਲੰਘ ਗਏ ਕਿਦਰੇ ਇੱਛਾ ਪੂਰੀ ਹੋਏ ਤੇ ਉਹਦੇ ਪਿੱਛੇ ਇੱਛਾਵਾਂ ਆਈਆਂ ਕਿਦਰੇ ਇੱਛਾ ਤੋਂ ਨਿਰਾਸ਼ ਹੋਏ ਤੇ ਕੋਰ ਹੋਰ ਇੱਛਾ ਆ ਗਈ ਇਸ ਤਰ੍ਹਾਂ ਇੱਛਾਵਾਂ ਦਾ ਪਰਵਾਹ ਚੱਲਦਾ ਰਹਿੰਦਾ ਹੈ ਚੱਲਦਾ ਰਹਿੰਦਾ ਹੈ ਚੱਲਦਾ ਰਹੇ ਜਿਨ੍ਹਾਂ ਨੇ ਵੀ ਕਾਮਨਾਵਾਂ ਦਾ ਅਧਿਐਨ ਕੀਤਾ ਹੈ ਇੱਛਾਵਾਂ ਦਾ ਅਧਿਐਨ ਕੀਤਾ ਹੈ ਤਮਾਮ ਅਵਤਾਰੇ ਪੁਰਸ਼ ਕਹਿੰਦੇ ਨੇ ਇਹ ਦੁੱਖ ਦਾ ਕਾਰਨ ਹੈ ਉਤਨਾ ਹੀ ਮਨੁੱਖ ਦੁਖੀ ਹੋਵੇਗਾ ਜਿੰਨਾ ਇੱਛਾਵਾਂ ਵਿੱਚ ਗ੍ਰਸਤ ਹੋਵੇ